ਉਰੇ ਬਹਿ ਜਾ ਰਜਾਈ ਚ।
ਲੋ ਜੀ, ਸਵੇਰੇ ਸਵੇਰੇ ਲੜਾਈ।
ਆ ਤਾਂ ਪੱਪੂ ਆ, P for Pappu ਦੇ ਪਤੰਦਰ, ਜਿਹੜੀ ਅਰਜਨ ਢਿੱਲੋਂ ਦੀ ਐਲਬਮ ਨਹੀਂ ਹੈਗੀ ਪਤੰਦਰ ਵਾਲੀ, ਥਰਡ ਐਲਬਮ, ਉਹ ਆ ਤੂੰ ਤਾਂ ਪਤੰਦਰ।
ਮੈਨੂੰ ਕੰਬਲ ਦੋ।
ਉਹ ਮੇਰੀ ਰਜਾਈ ਕਿਉਂ ਪਾੜਦੇ ਹੋ?
ਆ ਮੈਨੂੰ ਕਾਹਤੋਂ ਕੁੱਟ ਰਹੇ ਹੋ?
ਰਜਾਈ ਮੇਰੀ ਕਿਉਂ ਪਾੜਦੇ ਹੋ?
ਆ ਮੈਨੂੰ ਕਾਹਤੋਂ ਕੁੱਟ ਰਹੇ ਹੋ?
ਮਾਰਨਾ। ਜਸਰਾਜ, ਚੱਲ ਕਰ ਚੱਲ।
ਰਜਾਈ ਨਹੀਂ ਦੇ ਰਹੀ।
ਨਾ ਲੈ, ਮੇਰਾ ਲੈ ਲੈ ਕੰਬਲ ਆ ਲੈ।
ਨਾ, ਮੈਂ ਤਾਂ ਆਹੀ ਲੈਣਾ। ਮੰਮਾ ਇੱਧਰ ਨੂੰ ਕਰਿਓ ਮਾੜਾ ਜਿਹਾ, ਦੇਖਦਾ ਕਿਹੜਾ ਨਹੀਂ ਹੁੰਦਾ।
ਦੇਖਦਾ ਕਿਹੜਾ ਨਹੀਂ ਦਿੰਦਾ।
ਥੱਪੜ ਮਾਰੂੰਗਾ। ਕੱਲ੍ਹ ਇਹਦੀ ਬੇਇੱਜ਼ਤੀ ਬਹੁਤ ਹੋਈ ਆ ਜਦ ਪੀ ਤੇ ਝੋੜ ਦਿੱਤੀ। ਪਤਾ ਕੌਣ?
ਕੌਣ?
ਬਾਂਦਰੀ।
ਦੁਬਾਰਾ।
ਬਾਂਦਰੀ। ਪੀ ਤੇ ਪਤੰਦਰ, ਪੀ ਤੇ ਪੱਪੂ।
ਨਾਲੇ ਪੱਪੂ ਨਹੀਂ ਹੈਗਾ, ਇਹ ਪੂਪੂ ਆ।
ਪੂਪੂ।
ਪੂਪੂ ਵੀ ਬਣ ਗਿਆ। ਪੂਪੂ। ਤੇ ਉਹਦੇ ਦਾਦੂ ਨੇ ਬੇਇੱਜ਼ਤੀ ਕਰਤੀ।
ਪੂਪੂ, ਪੂਪੂ।
ਕੋ ਲੜਾਈ ਚੱਲ ਰਹੀ ਹੈ ਸਵੇਰੇ ਸਵੇਰੇ।
ਉਧਰ ਕੱਲੀ ਆ, ਦੋ ਜਣੇ ਖਿੱਚਣ ਲੱਗੇ। ਉਹ ਵੀ ਟੁੱਟ ਜੂ।
ਟੁੱਟ ਜੂ।
ਲੋ ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਦਾ ਗਾਹ ਪੈ ਰਿਹਾ ਹਨਾ ਆਪਣੇ, ਕੋਈ ਕੰਮ ਨਹੀਂ ਕੀਤਾ ਜੱਸੀ ਸਵੇਰ ਦਾ। ਬੈਠੇ ਅੰਦਰ ਰਜਾਈਆਂ ਚ ਲੁੱਕ ਕੇ। ਇੱਕ ਮਾਮੀ ਜੀ ਆਏ ਹੋਏ ਨੇ, ਗੱਲਾਂ ਬਾਤਾਂ ਵੱਜ ਰਹੀਆਂ ਨੇ ਨਾਲ। ਬਸ ਹੁਣ ਕਰਦੇ ਹਾਂ ਬਾਹਰ ਦਾ ਮੌਸਮ ਚੈੱਕ ਕਰਾ ਕੇ ਲੈ ਕੇ ਆਉਂਦੀ ਤੁਹਾਨੂੰ। ਠੰਡ ਬਹੁਤ ਅੱਜ ਹੈਗੀ 3 ਤਰੀਕ। ਕੱਲ੍ਹ ਅਸੀਂ ਕੋਈ ਵਲੌਗ ਨਹੀਂ ਬਣਾਇਆ ਹੈਗਾ, ਕੱਲ੍ਹ ਕੁਛ ਬਣਿਆ ਵੀ ਨਹੀਂ ਸਪੈਸ਼ਲ। ਅੱਜ ਹੁਣ ਦੀਦੀ ਹੋਣੀ ਆ ਗਏ ਸਵੇਰੇ ਸਵੇਰੇ, ਨਵੂ ਆ ਉਹਦੀ ਗਾਹ ਪੈਰਦੀ ਆ। ਦੇਖੋ ਕਿੰਨੀ ਠੰਡ ਆ, ਧੁੰਦ ਤਾਂ ਜ਼ਿਆਦਾ ਹੋ ਜਾਂਦੀ ਹੈ। ਬਾਕੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੇ ਤੁਹਾਨੂੰ ਵਧੀਆ ਲੱਗਦੇ ਨੇ ਵੀਡੀਓਜ਼ ਤਾਂ ਲਾਈਕ। ਭਾਬੀ ਆ ਗਏ, ਬੜੇ ਭਾਬੀ। ਇੱਧਰ ਮੰਮਾ ਰੋਟੀਆਂ ਲਾਹਣ ਲੱਗੇ ਪਏ ਨੇ। ਮੈਂ ਥੋੜਾ ਬਕਸਾ ਜਾ ਕੇ ਸੀ ਕੰਮ ਦਾ ਸੀ, ਉੱਥੇ ਦੀਦੀ ਦਾ ਫੋਨ ਆ ਰਿਹਾ ਸੀ ਗਗਨ। ਮਿੱਸੇ ਕਰ ਗਏ, ਆਈ ਨਹੀਂ।
ਨਹੀਂ ਕਰ ਗਈ।
ਹਾਂਜੀ।
ਚਲੀ ਗਈ, ਮੈਨੂੰ ਪਤਾ ਨਹੀਂ ਨਾ ਲੱਗਿਆ, ਤੁਸੀਂ ਫੋਨ ਨਹੀਂ ਕੀਤਾ।
ਹਾਂ, ਅਸੀਂ ਉਹ ਬਾਅਦ ਚ ਬਣਾਈਆਂ ਨੇ।
ਵੀ ਬਣਾਉਣੀਆਂ ਸ਼ਾਮ ਨੂੰ ਨੇ, ਇਹਨਾਂ ਨੂੰ ਜਵਾਬ ਦਿੱਤਾ ਸੀ ਰਮਨ, ਉਹਨਾਂ ਨੇ ਵੀ ਕੱਲ੍ਹ ਨੂੰ ਆਵਾਂਗੇ।
ਆ ਇੱਧਰ ਕਾਹਦੀ ਸਬਜ਼ੀ ਬਣਾਈ ਆ ਅੰਮਾ?
ਉਹਨਾਂ ਨੇ ਤਾਂ ਕੱਲ੍ਹ ਨੂੰ ਆਉਣਾ ਹੈ। ਮੈਂ ਕਿਹਾ ਸ਼ਾਮ ਨੂੰ ਬਣਾ ਲਾਂਗੇ, ਕਹਿੰਦਾ ਸ਼ਾਮ ਨੂੰ।
ਓ ਵਾਓ, ਪੱਤ ਗੋਭੀ। ਬਸ ਮੈਂ ਆਲੂ ਉਬਾਲਦੀ ਆ, ਮੈਂ ਸੈਂਡਵਿਚ ਬਣਾਉਣੀ ਹੈ।
ਨਹੀਂ, ਤੂੰ ਸਬਜ਼ੀ ਦੇ ਪਹਿਲਾਂ।
ਮੈਂ ਸਾਰਿਆਂ ਨੂੰ ਦਿੰਦੀ ਆ ਜੀ ਰੋਟੀ ਬਸ। ਆ ਮੇਰੀ ਦੀਦੀ ਨੇ ਨਾ ਮੈਨੂੰ ਉਹ ਬਣਾ ਕੇ ਦਿੱਤਾ ਸੀਗਾ।
ਬ੍ਰੈਡ ਤੇ ਕੀ ਪਾਣੀ। ਸੈਂਡਵਿਚ ਬਣਾਉਣਾ ਕਿ ਬ੍ਰੈਡ?
ਬ੍ਰੈਡ ਭਾਬੀ, ਬ੍ਰੈਡ ਪਕੌੜੇ ਨਹੀਂ, ਸੈਂਡਵਿਚ ਜਿਹੀ ਬਣਾਉਂਗੀ, ਉਹਦੇ ਵਿੱਚ ਆਲੂ ਪਾ ਕੇ, ਬਹੁਤ ਸੋਹਣੇ ਲੱਗਦੇ ਨੇ ਉਵੇਂ। ਫਿਰ ਇੱਕ ਹੋਰ ਤਰੀਕਾ ਹੈ, ਆਲੂ ਉਬਾਲ ਲਏ, ਬ੍ਰੈਡਾਂ ਨੂੰ ਆਲੂਆਂ ਦੇ ਵਿੱਚ ਉਹ ਕਰਕੇ ਉੱਤੇ ਉਹ ਲਾ ਕੇ, ਉਹ ਕੀ ਲੱਗਦਾ ਹੁੰਦਾ ਅੰਮਾ? ਉਹ ਮਿਓਨੀਸ ਨਹੀਂ, ਉਹ ਲੱਗਦੇ ਨੇ ਉਹਦੇ ਵਿੱਚ ਭਾਬੀ, ਉਹ ਸੂਜੀ, ਭੁੰਨੀ ਹੋਈ ਸੂਜੀ ਲਾ ਕੇ ਉਹ ਬਣਾਓ, ਬਹੁਤ ਸਵਾਦ ਲੱਗਦੇ ਨੇ। ਬ੍ਰੈਡਾਂ ਨੂੰ ਪਾਣੀ ਦੇ ਵਿੱਚ ਨਿਚੋੜ ਕੇ ਮੈਂ ਉਹ ਵੀ ਦੇਖੂੰਗੀ, ਉਹ ਵੀ ਥੋੜ੍ਹਾ ਜਿਹਾ ਬਣਾਉਂਗੀ। ਓਕੇ, ਬਸ ਮੈਂ ਦਿੰਦੀ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਆਲੂ ਵਾਲੇ ਸੈਂਡਵਿਚ, ਤਾਂ ਉਹਦੇ ਵਾਸਤੇ ਇੱਧਰ ਮੈਂਨੇ ਲਸਣ, ਪਿਆਜ਼ ਤੇ ਹਰੀ ਮਿਰਚਾਂ ਨੂੰ ਕੁੱਟ ਲਿਆ, ਸਾਰਿਆਂ ਨੂੰ ਇਕੱਠੇ ਹੀ ਕੁੱਟ ਲਿਆ। ਸਾਰਿਆਂ ਨੂੰ ਕੁੱਟਿਆ, ਠੀਕ ਹੈ, ਮੈਨੂੰ ਤਾਂ ਆਂਚ ਚੜ੍ਹ ਰਹੀ ਹੈ। ਇੱਧਰ ਆਪਾਂ ਨੇ ਧਰ ਲਿਆ ਆਪਣਾ ਉਹ ਤੜਕਾ। ਬਹੁਤ ਹੀ ਤੇ ਹੁਣ ਆਪਾਂ ਇਸ ਪਾਵਾਂਗੇ ਆਪਣਾ। ਲਓ ਜੀ, ਆਪਾਂ ਨੇ ਇਹਦੇ ਵਿੱਚ ਆਪਣੇ ਪਿਆਜ਼ ਲਸਣ ਪਾ ਲਏ। ਹੁਣ ਇਹਨੂੰ ਮਾੜਾ ਜਿਹਾ ਮੈਂ ਭੁੰਨਾਂਗੀ। ਭੁੰਨ ਕੇ ਇਹਦੇ ਵਿੱਚ ਫਿਰ ਮੈਂ ਆਪਣੇ ਮਸਾਲੇ ਐਡ ਕਰੂੰਗੀ। ਮਸਾਲੇ ਵਿੱਚ ਮੈਂ ਨਮਕ, ਹਲਦੀ, ਜੀਰਾ ਮੈਂਨੇ ਪਹਿਲਾਂ ਪਾ ਲਿਆ ਤੇ ਗਰਮ ਮਸਾਲਾ ਪਾ ਲਿਆ। ਇਹ ਜਿਵੇਂ ਆਪਣੇ ਘਰੇ ਗੈਸਟ ਆਉਂਦੇ ਨੇ ਨਾ, ਫਿਰ ਠੀਕ ਰਹਿੰਦਾ ਹੈ। ਲੋ ਜੀ, ਇਹ 'ਚ ਆਪਾਂ ਪਾ ਤੇ ਆਪਣੇ ਸਾਰੇ ਮਸਾਲੇ। ਬਸ ਹੁਣ ਆਪਾਂ ਆਪਣੇ ਆਲੂ ਪੀਸ ਲਏ ਨੇ, ਆਲੂ ਪਾ ਦਾਂਗੇ। ਜੀ, ਆਪਣਾ ਮਾੜਾ ਮਾੜਾ ਸੇਕ ਲੱਗ ਗਿਆ, ਹੁਣ ਆਪਾਂ ਇਹ 'ਚ ਆਲੂ ਪਾ ਲਾਂਗੇ, ਆਲੂ ਨੂੰ ਮਾੜਾ ਜਿਹਾ ਸੇਕ ਲਵਾ ਲਾਂਗੇ ਜੀ। ਜੀ, ਆਪਾਂ ਨੇ ਆਲੂ ਨੂੰ ਸਾਰਿਆਂ ਨੂੰ ਮਿਕਸ ਕਰ ਲਿਆ ਸੀਗਾ ਤੇ ਇੱਧਰ ਮੈਂ ਬ੍ਰੈਡ ਦੇ ਉੱਤੇ ਲਾ ਰਹੀ ਹਾਂ ਆਹ ਪੀਜ਼ਾ ਐਂਡ ਪਾਸਤਾ ਸੌਸ ਲਾ ਕੇ ਉੱਤੇ ਆਹ ਆਲੂ ਪਾ ਕੇ ਤੇ ਨਾਲ ਇਹਨੂੰ ਢੱਕਣ ਜੇ ਲਾ ਕੇ ਐਵੇਂ ਮੈਂ ਤੁਹਾਨੂੰ ਦਿਖਾਉਂਦੀ ਹਾਂ, ਐਵੇਂ ਮੈਂ ਕਰਦੀ ਹਾਂ ਬ੍ਰੈਡ ਤਿਆਰ, ਕਿਉਂਕਿ ਅੱਜ ਸਾਡੇ ਘਰੇ ਆਏ ਹੋਏ ਨੇ ਗੈਸਟ, ਮੇਰੀ ਮਾਸੀ ਤੇ ਮੇਰੇ ਦੀਦੀ। ਸੋ ਮੈਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਗੀ। ਸੋ ਪਹਿਲਾਂ ਆਪਾਂ ਖਾਣ ਪੀਣ ਦੀ ਤਿਆਰੀ ਕਰ ਲਈ। ਉੱਧਰ ਮੇਰੀ ਚਾਹ ਧਰੀ ਹੋਈ ਹੈ, ਬਸ ਬਣਨੇ ਵਾਲੀ ਹੈ। ਪਲੇਟਸ ਵਗੈਰਾ ਮੇਰਾ ਸਾਰਾ ਕੁਝ ਰੈਡੀ ਹੈ, ਬਸ ਮੇਰਾ ਬਣ ਜਿਆ। ਜਵਾਕਾਂ ਦਾ ਗਾਹ ਦੇਖੋ ਕਿੰਨਾ ਪੈ ਰਿਹਾ। ਚਲੋ ਜੀ, ਫਿਰ ਮੈਂ ਤੁਹਾਨੂੰ ਨਾਲ ਬਾਅਦ ਚੋਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਬਣ ਗਈ। ਆਹ ਲਓ ਜੀ, ਆਪਣੇ ਸੈਂਡਵਿਚ ਬਣ ਕੇ ਹੋ ਗਏ ਰੈਡੀ। ਜੇ ਕੋਈ ਐਵੇਂ ਗੈਸਟ ਆ ਜਾਏ ਤਾਂ ਆਪਾਂ ਉਹਨੂੰ ਐਵੇਂ ਬਣਾ ਕੇ ਦੇ ਸਕਦੇ ਹਾਂ, ਬਹੁਤ ਟੇਸਟੀ ਲੱਗਦੇ ਨੇ। ਸੋ ਬਾਕੀ ਖਾ ਕੇ ਪਤਾ ਚੱਲੂਗਾ ਵੀ ਕਿਹੋ ਜਿਹੇ ਨੇ, ਕਿਹੋ ਜਿਹੇ ਨਾ। ਸਾਡੇ ਘਰੇ ਆਏ ਨੇ ਮੇਰੀ ਮਾਸੀ ਜੀ ਤੇ ਉਹਨਾਂ ਦੀ ਕੁੜੀ। ਸੋ ਚਲੋ ਮੰਮਾ ਇੰਟਰੋਡਿਊਸ ਕਰੋ। ਹਾਂਜੀ, ਇਹ ਹੈਗੀ ਸਾਡੀ ਅਸੀਸ।
ਪਹਿਲਾਂ ਬਾਏ ਕਰ ਦੋ, ਪਹਿਲਾਂ ਉੱਧਰ ਬਾਏ।
ਪਹਿਲਾਂ ਹੈਲੋ ਕਰੋ।
ਬਾਏ ਕਰੋ।
ਬਾਏ ਕਰੋ, ਪਹਿਲਾਂ ਬਾਏ ਕਰੋ।
ਕਰੀ।
ਬਾਏ।
ਤੂਫਾਨ। ਆਉਂਦੀ ਨਹੀਂ, ਹੱਥ ਨਹੀਂ ਲਗਾਉਂਦੀ। ਆ ਲਾ ਲਾ।
और रख दिए ऊपर, जो खेल लिया आपने उसे।
इसके साथ खेल लिया आपने, इसको रख दूं ऊपर मैं?
ऊपर रख दो।
मुझे ये नहीं उतरता।
ਕਮਲੀ ਤਾਂ ਸੀ ਤੂੰ ਆਪਣਾ ਘਰ ਪਿਆ ਏ।
इसको अलग।
वो नानू के पास जाओ, वो नानू के पास।
ਇਹ ਉਹ ਉੱਪਰੋਂ ਨਿਕਲ ਜਾਂਦਾ ਹੈ, ਨਿਕਲ ਕੇ ਫਿਰ ਆਹ ਸਾਰਾ ਖਿੰਡ ਜਾਂਦਾ ਹੈ।
ਹਾਂਜੀ, ਇਹ ਪਤਾ ਨਹੀਂ ਕਾਹਤੋਂ ਨਹੀਂ ਖਿੰਡਿਆ।
ਇਹ ਤਾਂ ਨਿਕਲਦਾ ਹੀ ਨਹੀਂ, ਅਸੀਂ ਪਹਿਲਾਂ ਵੀ ਜ਼ੋਰ ਲਾਇਆ ਕੱਢ ਕੇ ਮੈਂ। ਇਹ ਫਿਕਸ ਆ ਇਹ।
ਠੀਕ ਹੈ, ਫਿਰ ਵਧੀਆ ਫਿਰ।
ये नहीं निकलेगा भाई।
ਆਏ ਮੇਰੀ ਰਮਨ ਦੀ।
तू ऐसे कर, तू ऐसे कर, यहाँ पर रह जा, इसके साथ ही खेली जा ऐसे।
ਮੋਰਾ ਚ।
ਨਹੀਂ। ਪਾਓ, ਪਾਓ ਵੀ ਹਾਥੀ ਬੰਦੇ ਨੂੰ।
ਚੱਲ ਜਾ। ਹੁਣ ਨਹੀਂ ਸਾਰੇ ਕੱਪੜੇ ਉਤਾਰਨੇ, ਇੰਨੀ ਸੋਹਣੀ ਜੈਕਟ ਉਤਾਰ ਮਾਰੀ।
ਹੈਂ? ਹੈਂ?
Sorry, sorry.
ਇੰਨੇ ਜੇ।
ਹਾਂ, ਕੋਈ ਗੱਲ ਨਹੀਂ, ਮਾਮੂ ਹੈ। ਜਾ ਕੇ ਦੱਸੋ ਆਪਣੇ ਪਾਪਾ ਨੂੰ।
भैया को बोला।
ਨੀਚੇ ਪਟਕ ਦੂੰਗੀ। ਨੀਚੇ ਪਟਕ ਦੇਗੀ। ਜਾਓ ਵੀਰ ਜੀ।
ਜਾਓ ਵੀਰ ਜੀ, ਜਾਓ।
ਚਲੋ। ਵੀਰ ਜੀ ਦੇ ਪਾਸ ਜਾ ਕੇ ਜਾਓ।
कहाँ है? देखो। तो इतने नीचे है।
ਨੀਚੇ ਹੈ।
ਚੱਲੇ ਦੀਦੀ। ਹੁਣ ਫਿਰ ਕਦੋਂ ਗੇੜਾ ਵੱਜੂ? ਨੈਕਸਟ ਗੇੜਾ ਕਦੋਂ ਵੱਜੂਗਾ? ਮੈਨੂੰ ਉਹਦੀ ਫੁੱਲ ਫੋਟੋ ਭੇਜਿਓ, ਮੈਨੂੰ ਸੋਹਣਾ ਲੱਗਿਆ ਯਾਰ ਉਹ ਤੁਹਾਡਾ ਉਹ।
ਯਾਰ, ਮੇਰੀ ਇਹਦੀ ਫੋਟੋ ਖਿੱਚ ਦੇ।
ਉਹ ਝਾੜੂ ਚੱਕ ਕੇ ਲਿਆਈ, ਝਾੜੂ ਨਾਲ ਕੱਢੋ ਉਹਦੀ ਬਾਲ। ਹੈ, ਬਾਲ ਲੈਣੀ ਹੈ ਇਹਨੂੰ, ਬਾਲ ਦਿਓ ਮਾੜੀ ਜਿਹੀ ਕੱਢ ਕੇ, ਕੋਈ ਗੱਡੀ ਦੇ ਨੀਚੇ ਆ, ਲੱਭ ਲਈ ਇਹਨੇ।
ਫੋਟੋ ਖਿਚਾਉਣੀ ਆ।
ਖਿੱਚਦੀ ਖਿੱਚਦੀ ਦੀਦੀ ਮੈਂ। ਉਹ ਕੱਲੀ ਜਾ ਰਹੀ ਆ, ਉਹ ਕਿਤੇ ਹੋਰ ਵਾੜ ਦੂ ਬਾਲ। ਉਹ ਗੇਟ ਖੋਲ੍ਹੀਂ। ਆਹ ਦੇਖ, ਕੱਢ ਲਈ ਬਾਲ ਉਹਨੇ।
वो देखो कहाँ पर निकाल रही है।
ਬਸ।
निकल गई।
ਜਸਰਾਜ, ਤੂੰ ਵੀ ਬਹੁਤ ਤੰਗ ਕਰਨ ਲੱਗ ਗਿਆ।
निकल गई बॉल।
वो नहीं निकलेगी अब।
मैं निकाल देती हूँ, कोई ना, 2 मिनट रुक जाओ, 2 मिनट रुक जाओ, ठीक है? मैं दीदी की फोटो खींच, दीदी आ जाओ, फोटो खींची है मेरी भी हिंदी दोबारा।
वो खड़ जाओ।
हाँ, मैं बनाऊंगी।
लैंग्वेज।
लो जी, दीदी ਚੱਲੇ ਬਾਹਰ, ਬਾਹਰ ਨਹੀਂ, ਘਰੇ।
ਤੇ ਕੱਲ੍ਹ ਨੂੰ ਤਾਂ ਆਵਾਂਗੇ। ਹਾਂ।
ਉਰੇ ਤੇ ਨਹੀਂ ਆਉਂਦੇ।
ਆਹੋ, ਉੱਥੇ।
ਉੱਥੇ ਕਿੱਥੇ? ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਕੁਮਾਰ ਜਾ।
Oh wow, wow. I like it.
ਕਦ ਜਾਣਗੇ?
ਬਾਗੇ। ਅੱਛਾ, ਹਾਂ, ਹੁਣ ਤੇਰਾ ਜੀ ਵੀ ਨਹੀਂ ਲੱਗਣਾ, ਉਹਦੇ ਨਾਲ ਹੀ ਰੌਣਕਾਂ ਸੀਗੀਆਂ।
ਇਹ ਤਾਂ ਕੋਈ ਨਾ।
ਓ ਵਾਓ, ਅੱਜ ਫੇਰ ਰੋਣ ਲੱਗੀ ਮਾੜੇ ਤਾਂ। ਸਾਡੀ ਕੁੜੀ ਤੇਜ਼ ਆ ਭਾਈ। बॉल मिल गई आपको?
ਬਾਲ ਤਾਂ ਇਹਨੇ ਦੁਬਾਰੇ ਖੋਤੀ।
डॉगी तो बाहर है, अंदर आ जाओ, अंदर अंदर आ जाओ।
कहाँ गई? तो मिली नहीं।
फिर गुम गई।
हैं? हाँ, पंप है जी, पैर लगे ने।
ਚਲੋ ਚਲੋ ਜੀ, ਚਲੋ ਜੀ। ਬੱਚੇ ਨੇ ਪੂਰੀ ਰੌਣਕਾਂ ਲਾਈ ਰੱਖੀਆਂ ਹੋਈਆਂ ਨੇ ਘਰੇ ਅੱਜ। ਲਓ ਜੀ, ਮਾਸੀ ਹੁਣੀ ਚੱਲੇ, ਉਹ ਵਿੱਚ ਬੈਠੀ ਹੈ
ਕਾਹਨੂੰ ਉਦੋਂ ਮੈਨੂੰ ਬੁੜੀ ਦੀ ਮੰਮੀ ਕਹਿ ਰਹੀ ਸੀ, ਮੈਂ ਉਹਨੂੰ ਉਹ ਮੈਂ ਕਿਹਾ ਦੇ ਦੂੰਗੀ, ਕਹਿੰਦੀ ਆ ਤੋੜ ਲੂੰਗੀ, ਤੂੰ ਤਾਂ ਤੋੜੇਗੀ। ਮੈਂ ਹੁਣ ਨਹੀਂ, ਮੈਂ ਕਿਹਾ ਚਲੋ ਉਹ ਲਾ ਲੈਂਦੀ ਆ ਬਸ, ਹੋਰ ਨਹੀਂ ਸਪੈਸ਼ਲ ਇਹਦੇ ਕੋਲ ਆ।
ਕੁੜੀ ਕੋਲ।
ਚਲੋ ਚਲ
ਚਲੋ ਜੀ,
ਚਲੋ ਜੀ, ਬਾਏ ਬਾਏ।
ਖਾ
ਕਹਿੰਦੀ ਮੇਰੇ ਨੇ।
ਸਾਡੇ ਤਾਂ ਕੋਈ ਨਹੀਂ ਖੜਨਾ ਵੀਰ।
ਰਹੀ ਹੈ।
ਸਹੀ ਗੱਲ।
ਹਾਂ।
ਓਏ ਆ ਜਾਓ ਉਰੀ ਆ।
ਬਾਈ ਜੀ।
ਬਾਈ ਬਾਈ ਅਸੀਸ, ਬਾਈ। ਚਲੋ।
ਕੁੜੀ ਖੜੀ ਤੇਜ਼ ਆ।
ਸਾਡੇ ਵੀ ਹੋ ਪਿੱਛੇ ਨਜ਼ਰ ਹੈ।
ਉਹ ਵੀ ਚੱਲ ਗਈ ਰਾਜੂ ਹਨੀ।
ਹਾਂ।
ਹਾਂ, ਹੁਣ ਗਈ ਆ, ਮੈਂ
ਆਪਣਾ ਬੈਗ ਭੁੱਲ ਗਏ, ਬੈਗ ਭੁੱਲ ਗਏ ਤੇ ਦੁਬਾਰਾ ਤੋਂ ਆਈ ਸੀ ਕੱਪੜੇ ਵਾਲਾ।
ਬੈਗ ਭੁੱਲ ਗਈ, ਦੁਬਾਰੇ ਚਾਰਜ ਭੁੱਲ ਗਈ, ਉਹ ਫਿਰ ਦੁਬਾਰੇ ਫੋਨ ਕਰਿਆ, ਫਿਰ ਲੈ ਕੇ ਗਈ।
ਦਸਰਾਜ ਦਾ ਚਾਰਜਰ ਵੀ ਬੈਗ।
ਟੋਪੀ ਅਜੇ ਤੇ ਆਈ ਨਹੀਂ।
ਹਾਂ,
ਆਹੋ।
ਹੋਰ ਪਾ ਕੇ ਲੈ ਕੇ ਗਿਆ ਤਾਂ।
ਹੋਰ ਜੀ, ਚਲੋ ਅੱਜ ਹੋ ਗਿਆ ਘਰ ਸੁਨਸਾਨ। ਉਹ ਛੱਡ ਗਈ ਖੈਰ ਤੇ ਕਹਿੰਦੀ ਮੈਂ ਲੈ ਕੇ ਜਾਊਂ, ਆਹ ਭੁੱਲ ਗਈ ਮਾਮਾ ਇਹਨੂੰ। ਆ ਸਪੈਸ਼ਲ ਉੱਤੋਂ ਤਰਵਾਇਆ, ਭੁੱਲ ਗਈ।
I also want to play with it.
ਪੱਕਾ ਪ੍ਰੋਮਿਸ ਮੈਂ ਦੇ ਦੂੰਗੀ।
ਹਾਂ,
ਇਹਨੂੰ ਖੋਲੋ।
ਆਹ ਕੌਣ ਹੈ?
ਉਹ ਖੜ ਜਾ, ਨਹੀਂ ਖੁੱਲਦਾ ਪੂਪੂ।
ਆ ਬਣਾ ਲਈ ਕੀ ਹੈ ਇਹ? ਸਰਦਾਈ, ਠੰਡਾਈ, ਠੰਡਾਈ, ਸਰਦਾਈ, ਠੰਡਾਈ। ਆ ਲੋ ਮਾਮੀ,
ਥੋੜੀ ਜਿਹੀ ਦੇਈ ਮੈਂ ਤਾਂ ਘੁੱਟ ਕੁ ਗੱਦੀ।
ਚਾਹ ਧਰੀ ਹੋਈ ਹੈ ਬੀਬੀ, ਉਹ ਹੁਣੇ ਧਰੀ ਆ, ਫਿਰ ਪਹਿਲਾਂ ਪੀ ਕੇ ਹਟੇ ਸੀ ਨਾ ਤਾਂ ਕਰਕੇ।
ਕਿਹਨੇ ਪੀਣੀ ਆ ਠੰਡਿਆਈ?
ਬੀਬੀ ਤੁਸੀਂ ਪੀਣੀ ਆ?
ਨਾ ਬਈ, ਤੈਨੂੰ ਪੀਣੀ।
ਪੀਉਂਗੀ ਮੈਂ ਤਾਂ।
ਇਹ ਵਧੀਆ।
ਮੈਂ ਮੂੰਹ ਕਰਾ ਰਹਾ ਹੁੰਦਾ, ਨਾਲੇ ਹਲਕ ਕਰਾ।
ਮੈਂ ਬਹੁਤ ਵਧੀਆ ਚੀਜ਼ ਹੈ।
ਬਹੁਤ ਘੈਂਟ ਆ।
ਇੱਧਰ ਦੇਖ, ਆ ਦੇਖ ਐ। ਤੂੰ ਕਰੀ।
ਮੁੰਡੇ ਨੂੰ ਗਲਤ ਗੱਲਾਂ ਫੜਾਈਆਂ ਜਾ ਰਹੀਆਂ ਨੇ ਇੱਧਰ।
ਨਾ ਇਹ ਤਾਂ ਹੀ ਜੀਭ ਅਲਟੂ ਇਹਦੀ ਹੈ ਨਾ ਵੀ।
ਉਹ ਵੇਖ ਰਿਹਾ। ਗੁਰਾਦਰ ਓਏ ਗੁਰਾਦਰ। ਹਾਂਜੀ ਸੋਨੇ ਜੀ, ਸਾਡਾ ਨੋਨਾ ਕਾਕਾ। ਹਾਂਜੀ ਕਰੀ ਕਰੀ।
ਐ ਦੇਖੀ।
ਸੰਗਦਾ ਬਹੁਤ ਆ।
ਹਾਂ, ਕੀ ਹੋ ਗਿਆ? ਆ ਕੀ ਚੱਲਦਾ?
ਦੇਖ ਰਹੀ ਆਵਾਜ਼ ਕਿੱਥੋਂ ਆ ਰਹੀ ਆ?
ਆ ਦੇਖੀ, ਕਿਤੇ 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 ਕਿਤੇ। ਆ ਦੇਖੀ ਮੇਰੇ।
ਲੋ ਜੀ, ਸ਼ਾਮ ਨੂੰ ਮੈਂ ਤੇ ਮੇਰੀ ਮਾਮੀ ਜੀ ਨੇ ਬਣਾਇਆ ਸੀ ਦਾਲ ਆਲੂ ਮਟਰ ਦੀ ਤੇ ਦਾਲ ਹੋ ਗਈ ਆ ਥੋੜੀ ਜਿਹੀ ਰਹੀ। ਅਸੀਂ ਸਾਰਿਆਂ ਨੇ ਰੋਟੀ ਰਾਟੀ ਤਾਂ ਖਾ ਹੀ ਲਈ ਸੀਗੀ। ਬਸ ਹੁਣ ਕੰਮ ਕੁਮ ਸਾਰਾ ਨਿਬੇੜ ਲਿਆ ਹੈ। ਹੁਣ ਬਸ ਆਪਾਂ ਆਪਣਾ ਵਲੌਗ ਨੂੰ ਕਰਾਂਗੇ ਐਂਡ। ਸੋ ਬਾਕੀ ਕਮੈਂਟ ਜ਼ਰੂਰ ਕਰੋ ਜਿਹਨੂੰ ਜਿਹਨੂੰ ਸਾਡਾ ਵਲੌਗ ਵਧੀਆ।